ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਹੈ ਜੀ? ਰਾਤ ਨਾ ਬਾਈ ਬਾਹਰ ਨਿਕਲੇ ਸੀਗੇ ਤੇ ਨੌ ਦਸ ਕੁ ਦਾ ਟਾਈਮ ਸੀਗਾ ਤੇ ਇੱਕ ਬਜ਼ੁਰਗ ਮਿਲ ਗਏ ਬਾਈ ਜੀ, ਕੰਮ ਤੋਂ ਛੁੱਟੀ ਮਿਲੀ ਹੋਣੀ ਉਹਨਾਂ ਨੂੰ। ਤੇ ਕਹਿੰਦੇ ਯਾਰ ਵੀ ਮੈਂ ਬਵੇੜ ਤੇ ਜਾਣਾ ਯਾਰ, ਨਾਲ ਹੀ ਲੈ ਚੱਲੋ ਜੇ ਹਨਾ। ਤੇ ਹਾਲਾਤ ਵਿਚਾਰੇ ਦੇ, ਕੱਪੜੇ ਕੁੱਪੜੇ ਵਿਚਾਰੇ ਦੇ ਬੜੇ ਮੈਲੇ ਪਾਏ ਹੋਏ ਸੀਗੇ। ਤੇ ਚਲੋ ਅਸੀਂ ਕਿਹਾ ਵੀ ਵੀ ਇੱਕ ਯਾਰ ਤਰਸ ਦੇ ਆਧਾਰ ਤੇ ਇਨਸਾਨੀਅਤ ਦੇ ਨਾਤੇ ਯਾਰ ਆਪਣਾ ਫਰਜ਼ ਬਣਦਾ ਹਨਾ। ਤੇ ਸਾਨੂੰ ਕਹਿੰਦਾ ਵੀ ਬਵੇੜ ਤੇ ਲਾ ਦਿਓ ਜੇ ਹਨਾ। ਤੇ ਅਸੀਂ ਕਿਹਾ ਵੀ ਚੱਲ ਯਾਰ ਬਵੇੜ ਤੇ ਵੀ ਕਾਹਨੂੰ ਲਾਉਣਾ, ਵੀ ਸਾਨੂੰ ਤੂੰ ਆਪਦਾ ਐਡਰੈਸ ਦੱਸ ਤੇ ਆਪਾਂ ਤੈਨੂੰ ਉੱਥੇ ਹੀ ਲਾ ਦਿਆਂਗੇ, ਵੀ ਦਸ ਪੰਜ ਪੰਜ ਦਸ ਪੰਦਰਾਂ ਮਿੰਟ ਨਾਲ ਕੀ ਫਰਕ ਪੈਂਦਾ ਹਨਾ ਬਵੇੜ ਦੇ ਨੇੜੇ। ਤੇ ਚਲੋ ਜੀ ਬਾਅਦ ਦੇ ਵਿੱਚ ਰਸਤੇ ਦੇ ਵਿੱਚ ਦੱਸਣ ਲੱਗ ਗਿਆ, ਕਹਿੰਦਾ ਯਾਰ ਵੀ ਮੈਂ ਆਪਦੀ ਨੂੰਹ ਨੂੰ ਕਹਿੰਦਾ ਆਈਲੈਟਸ ਕਰਵਾ ਕੇ ਕਹਿੰਦਾ ਬੈਂਡ ਆਏ ਸੀ ਉਹਦੇ ਤੇ ਭੇਜੀ ਸੀਗੀ, ਤੇ ਬਾਅਦ ਦੇ ਵਿੱਚ ਮੇਰਾ ਮੁੰਡਾ ਵੀ ਇੱਥੇ ਆ ਗਿਆ ਸੀਗਾ। ਤੇ ਬਾਅਦ ਦੇ ਵਿੱਚ ਪੱਕੇ ਪੁੱਕੇ ਹੋ ਗਏ ਤੇ ਮੁੰਡੇ ਨੇ ਕਹਿੰਦਾ ਨੂੰਹ ਨੇ ਰਲ ਕੇ ਕਹਿੰਦਾ ਮੈਨੂੰ ਤੇ ਮੇਰੇ ਘਰ ਵਾਲੀ ਨੂੰ ਇੱਥੇ ਬੁਲਾ ਲਿਆ। ਇੱਥੇ ਬੁਲਾਉਣ ਤੋਂ ਬਾਅਦ ਚਲੋ ਜੀ ਮੈਨੂੰ ਲੱਗਿਆ ਯਾਰ ਵੀ ਘਰ ਲੈ ਲੈਣਾ ਚਾਹੀਦਾ ਹਨਾ। ਤੇ ਕਹਿੰਦਾ ਮੈਂ ਆਪਦੀ ਪਿੰਡ ਵਾਲੀ ਜ਼ਮੀਨ ਜਮੂਨ ਵੇਚ ਕੇ ਤੇ ਇੱਥੇ ਕਹਿੰਦਾ ਘਰ ਲੈ ਲਿਆ। ਕਹਿੰਦਾ ਚਲੋ ਜੀ ਵਧੀਆ ਰਹੀ ਜਾਂਦੇ ਸੀ ਬਾਈ, ਵੀ ਥੋੜ੍ਹਾ ਕਹਿੰਦਾ ਅਣਬਣ ਹੋਈ ਘਰ ਦੇ ਵਿੱਚ ਕਹਿੰਦਾ। ਤੇ ਕਹਿੰਦਾ ਵੀ ਮੇਰੀ ਨੂੰਹ ਕਹਿੰਦੀ ਵੀ ਵੀ ਇਹ ਤਾਂ ਵਿਹਲੇ ਬੈਠੇ ਆ ਘਰੇ, ਵੀ ਇਹਨਾਂ ਨੂੰ ਕਿ ਕੰਮ ਤੇ ਜਾਇਆ ਕਰੋ। ਚਲੋ ਕੰਮ ਚਲੋ ਬੰਦੇ ਦੇ ਕਰਮ ਆ, ਕਹਿੰਦਾ ਬਾਈ ਕਰਨਾ ਹੀ ਸੀਗਾ ਹਨਾ ਕੰਮ ਤਾਂ, ਚਲੋ ਫਿਰ ਕਰਨ ਕੰਮ ਤੇ ਲੱਗ ਗਏ। ਇਸ ਤੋਂ ਬਾਅਦ ਕਹਿੰਦਾ ਥੋੜ੍ਹੇ ਕੁ ਟਾਈਮ ਬਾਅਦ ਕਹਿੰਦੀ ਵੀ ਮੈਂ ਤਾਂ ਬਾਈ ਇਹਨਾਂ ਨਾਲ ਰਹਿਣਾ ਹੀ ਨਹੀਂ। ਤੇ ਕਹਿੰਦਾ ਮੇਰੇ ਮੁੰਡੇ ਦੁਆਰਾ ਬਾਈ ਮੈਨੂੰ ਕਹਿ ਦਿੱਤਾ ਗਿਆ ਵੀ ਪਾਪਾ ਯਾਰ ਵੀ ਤੁਸੀਂ ਦੇਖ ਲਓ ਹਨਾ ਕੀ ਕਰਨਾ। ਕਹਿੰਦਾ ਹੁਣ ਬਾਈ ਫਿਰ ਕਹਿੰਦਾ ਮੈਂ ਤੇ ਮੇਰੇ ਘਰ ਵਾਲੀ ਕਹਿੰਦਾ ਅਸੀਂ ਬਵੇੜ ਤੇ ਕਹਿੰਦਾ ਹੁਣ ਬੇਸਮੈਂਟ ਅਸੀਂ ਕਿਰਾਏ ਤੇ ਰਹਿੰਦੇ ਹਾਂ, ਤੇ ਜਿਹੜਾ ਘਰ ਸੀ ਸਾਡਾ ਕਹਿੰਦਾ ਕੈਂਬਰੇਜ ਸੀਗਾ, ਕੈਂਬਰੇਜ ਲਿਆ ਸੀ। ਪਰ ਕਹਿੰਦਾ ਹੁਣ ਹਾਲਾਤ ਇਹ ਆ ਬਾਈ ਵੀ ਨਾ ਤਾਂ ਮੈਂ ਪਿੱਛੇ ਮੁੜ ਸਕਦਾ, ਕਹਿੰਦਾ ਪਿੱਛੇ ਮੇਰੇ ਕੋਲ ਹੈ ਨਹੀਂ, ਕਹਿੰਦਾ ਮੈਂ ਵੇਚ ਵੱਟ ਆਇਆ। ਇੱਕ ਤਾਂ ਬਈ ਇਹ ਕੇਸ ਆਇਆ ਤੇ ਇੱਕ ਨਾ ਮੇਰੇ ਨਾਲ ਦੀ ਮਤਲਬ ਧਿਆਨ ਦੇ ਵਿੱਚ ਹੈਗੀ ਕੋਈ ਫਰੈਂਡ ਸਰਕਲ ਦੇ ਵਿੱਚ ਕੁੜੀ ਹੈਗੀ ਆ ਵੀ ਉਹ ਕੰਮ ਕਰਦੀ ਹੈਗੀ ਆ ਰੀਕ੍ਰੀਏਸ਼ਨ ਦੇ ਤੌਰ ਤੇ ਓਲਡ ਏਜ ਹੋਮ ਦੇ ਵਿੱਚ, ਜਿੱਥੇ ਬੁੜੇ ਬੜੇ ਰੱਖਦੇ ਆ। ਕਹਿੰਦੀ ਨਾ ਵੀਰੇ, ਕਹਿੰਦੀ ਉੱਥੇ ਇੱਕ ਬੁੜਾ ਆਉਂਦਾ, ਕਹਿੰਦੀ ਕਹਿੰਦੀ ਉਹ ਵਿੰਡੋਆਂ ਲਈ ਦੇਖੀ ਜਾਂਦਾ ਰਹਿੰਦਾ ਕਹਿੰਦੀ ਹਰ ਵੇਲੇ। ਤੇ ਕਹਿੰਦੀ ਉਹਦੇ ਘਰ ਦੇ ਉਹਦੇ ਮੁੰਡੇ ਸਾਨੂੰ ਕਹਿ ਕੇ ਜਾਂਦੇ ਵੀ ਬਈ ਇਹਨੂੰ ਤੁਸੀਂ ਬਾਹਰ ਨਹੀਂ ਨਿਕਲਣ ਦੇਣਾ। ਕਹਿੰਦੀ ਇੱਕ ਦਿਨ ਮੈਂ ਥੋੜ੍ਹੀ ਇਜਾਜ਼ਤ ਲੈ ਕੇ ਕਹਿੰਦੀ ਬਾਹਰ ਕੱਢ ਲਿਆ। ਕਹਿੰਦੀ ਬੁੜਾ ਕਹਿੰਦੀ ਮੇਰੇ ਕੋਲ ਰੋਣ ਲੱਗ ਗਿਆ, ਕਹਿੰਦੀ ਵੀ ਕਹਿੰਦੀ ਮੇਰੇ ਮੁੰਡੇ ਆ ਤੇ ਜਿਹੜੀ ਮੇਰੀ ਨੂੰਹ ਆ ਕਹਿੰਦੀ ਪਾਸਪੋਰਟ ਨਹੀਂ ਮੈਨੂੰ ਦੇ ਰਹੇਗੇ। ਕਹਿੰਦੇ ਵੀ ਇਹਨਾਂ ਨੂੰ ਆਏਂ ਆ ਵੀ ਜੇ ਮੈਂ ਜਾ ਵੜਿਆ ਇੰਡੀਆ ਤਾਂ ਹੋ ਸਕਦਾ ਕਿਤੇ ਮੇਰੀ ਕਹਿੰਦੇ ਇਹਨਾਂ ਨੂੰ ਐਂ ਲੱਗਦਾ ਵੀ ਮੇਰੀ ਪੈਨਸ਼ਨ ਨਾ ਰੁਕ ਜੇ। ਸੋ ਬਾਈ ਜੀ ਇਹ ਹਾਲਾਤ ਹੈਗੇ ਆ ਹਨਾ। ਬਹੁਤ ਸਾਰੇ ਬੁੜੇ ਆ ਜਿਹੜੇ ਇੱਥੇ ਵਾਲਿਆਂ ਨੇ ਰੱਖੇ ਹੋਏ ਆ, ਬਹੁਤ ਸਾਰਿਆਂ ਨੇ ਬਾਈ, ਸਾਰੇ ਨਹੀਂ ਚਲੋ ਆਪਾਂ ਕਹਿ ਸਕਦੇ, ਬਹੁਤ ਸਾਰੇ ਬੰਦਿਆਂ ਨੇ ਬੁੜੇ ਆ ਜਿਹੜੇ ਬੁੜੇ ਜਾਂ ਬੁੜੇ ਜਾਂ ਬੁੜੀਆਂ ਰੱਖੀਆਂ ਹੋਈਆਂ ਹਨਾ, ਬੁੱਢੇ ਆਪਦੇ ਮਾਂ ਪਿਓ ਰੱਖੇ ਆ, ਇੱਕ ਸਿਰਫ ਪੈਨਸ਼ਨ ਮਾਰਿਆਂ ਨੇ ਵੀ ਰੱਖੇ ਹੋਏ ਆ ਹਨਾ, ਇਹ ਹਾਲਾਤ ਵੀ ਹੈਗੇ ਆ। ਸੋ ਇੰਨੀ ਕੁ ਗੱਲ ਤੋਂ ਇਹ ਗੱਲ ਦਾ ਤਾਂ ਅੰਦਾਜ਼ਾ ਨਿਕਲ ਸਕਦਾ ਬਈ ਵੀ ਜਿਹੜਾ ਆਪਣਾ ਬੈਕ ਹੋਮ ਦੇ ਵਿੱਚ ਹੈਗਾ ਨਾ, ਉਹ ਅੱਗਾ ਦੇਖ ਕੇ ਨਾ ਕਹਿੰਦੇ ਹੁੰਦੇ ਵੀ ਪਿੱਛਾ ਨਹੀਂ ਆਪਾਂ ਨੂੰ ਵਿਗਾੜਨਾ ਚਾਹੀਦਾ। ਤੇ ਮੈਨੂੰ ਲੱਗਦਾ ਵੀ ਜਿਹੜਾ ਪਹਿਲਾ ਆ ਰਾਤ ਕੇਸ ਨਿਕਲਿਆ ਉਹਦੇ ਅਕੋਰਡਿੰਗ ਤਾਂ ਇਹ ਲੱਗਿਆ ਯਾਰ ਵੀ ਨਹੀਂ ਯਾਰ, ਇੱਥੇ ਕੁਛ ਬਣੇ ਨਾ ਬਣੇ, ਪਰ ਜਿਹੜਾ ਆਪਦਾ ਬਣਿਆ ਬਣਾਇਆ ਜਿਹੜਾ ਪਿੱਛੇ ਹੈਗਾ ਵੀ ਉਹਨੂੰ ਨਾ ਹੀ ਵਿਗਾੜੀਏ ਤਾਂ ਮੈਨੂੰ ਲੱਗਦਾ ਵਧੀਆ ਰਹੂਗਾ। ਆ ਨਹੀਂ ਤਾਂ ਪਤਾ ਹੀ ਨਹੀਂ ਕਿੰਨੇ ਬੁੜਿਆਂ ਨਾਲ, ਕਿਉਂਕਿ ਦਿਨੋਂ ਦਿਨ ਜਿਹੜੇ ਹਾਲਾਤ ਆ ਬਾਈ ਥੋੜ੍ਹਾ ਜਿਹਾ ਤੰਗੀ ਵਾਲੇ ਪਾਸੇ ਨੂੰ ਜਾਂਦੇ ਰਹਿੰਦੇ ਆ। ਬਹੁਤ ਸਾਰੇ ਜਿਹੜੇ ਬੰਦੇ ਆ ਹਨਾ, ਕੋਈ ਵਿਜ਼ਟਰ ਵੀਜ਼ੇ 'ਤੇ ਬੁਲਾ ਕੇ ਵੀ ਆਪਦੇ ਮਾਂ ਪਿਓ ਤੋਂ ਕੰਮ ਕਰਾਈ ਜਾਂਦੇ ਆ। ਸੋ ਹਾਲਾਤ ਵਿਗੜਿਆਂ ਦਾ ਬਾਈ ਕੋਈ ਪਤਾ ਨਹੀਂ ਲੱਗਦਾ। ਦੇਸ਼ ਦੇ ਵਿੱਚ ਆਰਥਿਕ ਮੰਦੀ ਆ ਬਾਈ, ਇਸ ਟਾਈਮ ਮੰਦੀ ਚੱਲ ਰਹੀ ਆ ਹਨਾ, ਪਰ ਆਰਥਿਕਤਾ ਹੀ ਤਾਂ ਮੇਨ ਹੁੰਦੀ ਆ ਹਨਾ, ਜੇ ਆਰਥਿਕਤਾ ਕਾਰਨ ਹੀ ਤਾਂ ਬੁੜਿਆਂ ਨੂੰ ਜਿਹੜਾ ਕੰਮ ਕਰਨਾ ਪੈ ਜਾਂਦਾ। ਸੋ ਚਲੋ ਇੰਨੀ ਕੁ ਗੱਲ ਦਾ ਜ਼ਰੂਰ ਧਿਆਨ ਰੱਖੀਏ ਯਾਰ ਵੀ ਮੈਨੂੰ ਲੱਗਦਾ ਵੀ ਆਪਾਂ ਨਾ ਇੱਕ ਵਾਰੀ ਪਿਛਲਾ ਵਿਗਾੜੀਏ, ਹੋ ਸਕਦਾ ਦੇਸ਼ ਦੇ ਹਾਲਾਤ ਸੁਧਰ ਜਾਣ, ਕੋਈ ਮਾੜਾ ਮੋਟਾ ਫਰਕ ਪੈ ਜੇ। ਸੋ ਇੰਨੀ ਕੁ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਬਾਈ, ਸੱਚੀ ਕਹਾਣੀ ਹੁੰਦੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਨਾਲ ਜੋ ਸੱਚ ਆ ਤੁਹਾਡੇ ਨਾਲ ਉਹ ਸ਼ੇਅਰ ਕੀਤਾ ਜਾਵੇ ਹਨਾ। ਤੇ ਬਾਕੀ ਪੰਜਾਬ ਵਾਲਿਓ ਤੁਸੀਂ ਇਹਨਾਂ ਗੱਲਾਂ ਨੂੰ ਜ਼ਰੂਰ ਸਮਝਿਆ ਕਰੋ, ਕੈਨੇਡਾ ਵਾਲੇ ਤਾਂ ਥੋੜ੍ਹਾ ਜਿਹਾ ਦੁਖੀ ਹੋ ਜਾਂਦੇ ਆ। ਬਹੁਤ ਬਹੁਤ ਧੰਨਵਾਦ ਜੀ।